ਹਾਂਜੀ ਸਾਧ ਸੰਗਤ ਜੀ, ਮੈਂ ਝੂਮਰ ਬੰਦ ਕਰਤਾ ਕਿਉਂਕਿ ਲਾਈਟ ਬਹੁਤ ਜ਼ਿਆਦਾ ਹਾਂ, ਆਪ ਜੀ ਦੇਖ ਸਕਦੇ ਹੋ। ਨਹੀਂ, ਝੂਮਰ ਜਲਦਾ ਪਿਆ ਸੀਗਾ। ਹੋਰ ਸਾਧ ਸੰਗਤ ਜੀ, ਹਾਂ, ਮੈਂ ਦੱਸ ਰਿਹਾ ਸੀ ਤੁਹਾਨੂੰ ਆਪਣਾ ਜਿਹੜਾ ਕੱਲ੍ਹ ਪ੍ਰਭਾਤ ਫੇਰੀ ਦੇ ਦਰਸ਼ਨ ਵੀ ਕਰਾਉਣੇ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ, ਜੋ ਕਿ ਸਾਧ ਸੰਗਤ ਜੀ 27 ਦਸੰਬਰ ਨੂੰ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸ਼ਹੀਦੀ ਦਿਹਾੜਾ ਵੀ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵੀ ਹੈ। ਅਬ ਲੋਕੀ ਕਹਿੰਦੇ ਨੇ, ਹਰ ਸੰਗਤਾਂ ਪਾਸੋਂ ਬਿਆਨ ਹੁੰਦਾ, ਕਹਿੰਦੇ ਬਾਬਾ ਜੀ ਕਿੱਦਾਂ ਮਨਾਉਣਾ ਹੈ? ਤੇ ਦੇਖੋ, ਬਾਣੀ ਤੋਂ ਇੱਕੋ ਹੀ ਪੜ੍ਹਨੀ ਹੈ ਆਪਾਂ ਤੇ ਬੜੀ ਇਹ ਉਹ ਹੈ ਭਾਵੁਕ, ਕਿਉਂਕਿ ਦੇਖੋ ਬੱਚਿਆਂ ਦਾ ਤੇ ਪਿਓ ਦਾ ਪ੍ਰਕਾਸ਼ ਪੁਰਬ, ਬੱਚਿਆਂ ਦਾ ਸ਼ਹੀਦੀ ਦਿਹਾੜਾ। ਆਪਾਂ ਮਹਾਰਾਜ ਦੀ ਕਿਰਪਾ ਨਾਲ ਸਮੂਹ ਸੰਗਤਾਂ ਨੂੰ ਬੇਨਤੀ ਹੈ, ਧੂਮਧਾਮ ਨਾਲ ਮਨਾਉਣਾ ਹੈ, ਕਿਉਂਕਿ ਜੋ ਹਰਿਮੰਦਰ ਸਾਹਿਬ ਤੋਂ ਬਿਆਨ ਜਾਰੀ ਹੋਏ ਨੇ, ਹੁਕਮਨਾਮਾ ਜਾਰੀ ਹੋਇਆ, ਉਹਦੇ ਆਧਾਰ ਮੁਤਾਬਿਕ ਆਪਾਂ ਮਨਾਉਣਾ ਹੈ। ਤੇ ਸਾਡੇ ਗੁਰਦੁਆਰੇ ਵੀ 27, 28 ਨੂੰ ਬੱਚਿਆਂ ਦੇ ਵੱਖ-ਵੱਖ ਗੁਰਬਾਣੀ ਕੰਪੀਟੀਸ਼ਨ ਹੋਣਗੇ ਤੇ 2 ਦਿਨ ਦੀਵਾਨ ਸਜਣਗੇ। ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦੇ ਹਾਂ।